ਮਿਲੀ ਭੁਗਤ ਦੇ ਨਾਲ ਘਪਲੇਬਾਜ਼ੀ ਕਰਨ ਦੀਆਂ ਹੱਦਾਂ ਪਾਰ ਹੋ ਗਈਆਂ ਨੇ। ਇੱਥੋਂ ਤੱਕ ਕਹਿਣਾ ਹੋਵੇ ਕਿ ਸ਼ਰਮ ਹੀ ਅਫਸਰਾਂ ਨੇ ਲਾਹ ਕੇ ਰੱਖ ਦਿੱਤੀ ਹੈ ਤੇ ਗਲਤ ਨਹੀਂ ਹੋਵੇਗਾ। ਗੱਲ ਕਰ ਰਹੇ ਹਾਂ ਪੰਜਾਬ ਸੂਬੇ ਦਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਇੱਕ BSF ਦੀ ਚੌਂਕੀ, ਛਿਆਲੀ ਕਨਾਲ ਜ਼ਮੀਨ, ਲਗਭਗ ਛੇ ਸਾਲ ਪਹਿਲਾਂ ਦੀ ਗੱਲ ਹੈ। ਕਿਵੇਂ ਅਫਸਰਾਂ ਨੇ, ਜਿਸ ਦੇ ਵਿੱਚ ਮਾਲ ਮਹਿਕਮੇ ਦੇ ਕੁਝ ਅਧਿਕਾਰੀ, ਜਿਸ ਦੇ ਵਿੱਚ ਸਿਵਲ ਪ੍ਰਸ਼ਾਸਨ ਹੋਰ ਔਰ ਇੱਥੋਂ ਤੱਕ ਕਿ BSF ਦੇ ਵੀ ਕੁਝ ਅਧਿਕਾਰੀ ਉਸ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ। ਦੋਸ਼ ਕੀ ਹੈ ਕਿ ਛਿਆਲੀ ਕਨਾਲ ਦੀ ਜਿਹੜੀ ਜ਼ਮੀਨ ਸੀ, BSF ਦੀ ਚੌਂਕੀ ਸੀ, ਉਸ ਨੂੰ ਹੀ ਵੇਚ ਦਿੱਤਾ ਗਿਆ। ਸਰਕਾਰ ਦੀ ਜ਼ਮੀਨ ਹੀ ਸਰਕਾਰ ਨੂੰ ਵੇਚ ਦਿੱਤੀ ਗਈ ਔਰ ਉਸ ਦੇ ਵਿੱਚ ਸਵਾ ਕਰੋੜ ਕਰੋੜ ਦੇ ਨੇੜੇ ਤੇੜੇ ਦਾ ਜਿਹੜਾ ਚੂਨਾ ਲਗਾ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਤੱਕ ਚਿੱਠੀ ਪੱਤਰ ਦਾ ਸਿਲਸਿਲਾ ਤਾਂ ਜਾਰੀ ਹੈ। BSF ਦੇ ਆਈਜੀ ਨੇ ਪੰਜਾਬ ਦੇ ਗ੍ਰਹਿ ਮਹਿਕਮੇ ਦੇ ਸਕੱਤਰ Gurkirat Kirpal ਸਿੰਘ ਨੂੰ ਵੀ ਇੱਕ ਚਿੱਠੀ ਭੇਜ ਦਿੱਤੀ ਹੈ, ਜਿਸ ਦੇ ਵਿੱਚ ਇਹਨਾਂ ਪੈਸਿਆਂ ਦੀ ਰਿਕਵਰੀ ਕਰਨ ਦੀ ਗੱਲ ਹੋ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿ ਇਸ ਮਾਮਲੇ ਦੇ ਵਿੱਚ ਪੇਚੀਦਾ ਤੇ ਗੁੰਝਲਦਾਰ ਮਸਲਾ ਹੁੰਦਾ ਜਾ ਰਿਹਾ ਹੈ। ਇਸ ਮਾਮਲੇ ਦੇ ਜਿਹੜੇ ਸ਼ਿਕਾਇਤਕਰਤਾ ਨੇ ਨਿਸ਼ਾਨ ਸਿੰਘ, ਸਾਬਕਾ ਕਾਨੂੰਗੋ ਫਿਰੋਜ਼ਪੁਰ ਦੇ ਵਿੱਚ ਤੈਨਾਤ ਰਹੇ ਜ਼ਿਆਦਾ ਦੇਰ ਤੱਕ, ਹੁਣ ਵੀ ਉਹ ਫਿਰੋਜ਼ਪੁਰ ਦੇ ਵਸਨੀਕ ਨੇ। ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਈ ਅਧਿਕਾਰੀਆਂ ਦੇ ਕੰਮਾਂ ਦੇ ਕਾਰਨਾਮਿਆਂ ਤੋਂ ਪਰਦੇ ਚੁੱਕੇ ਨੇ ਔਰ ਦੁਹਾਈਆਂ ਪਾ ਰਹੇ ਨੇ ਪੰਜਾਬ ਦੇ ਗਵਰਨਰ ਨੂੰ, ਪੰਜਾਬ ਦੇ ਗ੍ਰਹਿ ਮਹਿਕਮੇ ਦੇ ਸਕੱਤਰ ਨੂੰ, ਇੱਥੋਂ ਤੱਕ ਕਿ ਜਿਹੜੇ ਡੀਜੀ ਨੇ BSF ਦੇ ਦਿੱਲੀ ਦੇ ਵਿੱਚ ਬੈਠਦੇ ਨੇ, ਉਹਨਾਂ ਨੂੰ ਵੀ ਇੱਕ ਲੈਟਰ ਲਿਖ ਦਿੱਤਾ ਗਿਆ, ਜਿਸ ਦੇ ਵਿੱਚ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਕੀਤੀ ਗਈ ਹੈ। ਔਰ ਇਸ ਦੇ ਵਿੱਚ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਪਿਛਲੇ ਛੇ ਸਾਲਾਂ ਦੇ ਵਿੱਚ ਜਿਹੜਾ ਜਿਹੜਾ ਵੀ ਤਾਇਨਾਤ ਰਿਹਾ, ਉਹਨਾਂ ਨੇ ਵੀ ਕੋਈ ਵਰਕਾ ਪਲਟ ਕੇ ਨਹੀਂ ਦੇਖਿਆ। ਉਹ ਜਿਹੜੀ ਕਾਰਵਾਈ ਕਰਨੀ ਬਣਦੀ ਸੀ ਉਹ ਨਹੀਂ ਕੀਤੀ ਸਮੇਂ ਤੇ, ਜਿਸ ਦੇ ਕਰਕੇ ਹੁਣ ਤੱਕ ਦੋਸ਼ੀ ਬਚਦੇ ਆ ਰਹੇ ਨੇ। ਇੱਥੋਂ ਤੱਕ ਕਿ ਇੱਕ ਪੜਤਾਲ ਡੀਸੀ ਦੇ ਹੀ ਕਹਿਣ ਤੇ ਏਡੀਸੀ ਨੇ ਕੀਤੀ, ਜਿਹੜੀ ਕਿ ਉਸ ਦੇ ਵਿੱਚ BSF ਦੇ ਕੁਝ ਮਾਲ ਮਹਿਕਮੇ ਦੇ ਸਿਵਲ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਦੋਸ਼ੀ ਪਾਏ ਜਾਂਦੇ ਆ। ਉਸ ਤੋਂ ਬਾਅਦ ਨਿਸ਼ਾਨ ਸਿੰਘ ਜਿਹੜਾ ਸ਼ਿਕਾਇਤਕਰਤਾ, ਉਸ ਦੇ ਦੋਸ਼ ਨੇ ਕਿ ਮੋਟੀ ਰਕਮ ਲੈ ਕੇ ਉਸ ਦੇ ਵਿੱਚੋਂ ਕੁਝ ਦੋਸ਼ੀਆਂ ਦੇ ਨਾਮ ਬਾਹਰ ਕੱਢ ਦਿੱਤੇ ਗਏ ਤੇ ਤਿੰਨ ਦੋਸ਼ੀ ਆ ਜਿਹੜੇ ਨਾਮਜ਼ਦ ਕਰ ਲਏ ਗਏ। ਉਸ ਤੋਂ ਬਾਅਦ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਜਿਹੜੀ ਆ ਨਾ ਤਾਂ ਰਿਕਵਰੀ ਹੋ ਸਕੀ ਹੈ ਤੇ ਨਾ ਹੀ BSF ਦੀ ਵੇਚੀ ਗਈ ਜ਼ਮੀਨ BSF ਨੂੰ ਵਾਪਸ ਮਿਲੀ ਹੈ। ਤਾਂ ਇਹ ਜਿੱਥੇ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਹੈ, ਕਿਉਂਕਿ BSF ਦੀ ਇੱਕ ਚੌਂਕੀ ਵੇਚ ਦਿੱਤੀ ਜਾਵੇ, ਇਸ ਦੇ ਨਾਲ ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ? ਇਹ ਤਾਂ ਦੇਸ਼ ਦੀ ਸੁਰੱਖਿਆ ਨੂੰ ਵੱਡਾ ਨੁਕਸਾਨ ਪਹੁੰਚਾਉਣ ਦੀ ਗੱਲ ਹੈ। ਵੈਸੇ ਕਿਤੇ ਕੋਈ ਰੋਸ ਪ੍ਰਦਰਸ਼ਨ ਹੋ ਜਾਵੇ ਤਾਂ national security act ਦੇ ਤਹਿਤ ਨੌਜਵਾਨਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਦੂਰ ਦਰਾਡੇ ਜੇਲ੍ਹਾਂ ਵਿੱਚ ਭੇਜ ਦਿੱਤਾ ਜਾਂਦਾ ਹੈ। ਪਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗੇ, ਜਦੋਂ ਕੁਰਸੀਆਂ ਦੇ ਉੱਤੇ ਅਹੁਦੇਦਾਰ ਬੈਠੇ ਹੋਏ ਸਰਕਾਰੀ ਅਧਿਕਾਰੀ ਮੁਲਾਜ਼ਮ ਹੀ ਗੈਰ ਕਾਨੂੰਨੀ ਕੰਮ ਕਰ ਦੇਣ, ਸਿਕਿਉਰਿਟੀ ਨੂੰ ਖਤਰਾ ਪਹੁੰਚਾਉਣ ਵਾਲੀਆਂ ਗੱਲਾਂ ਕਰ ਦੇਣ, ਤਾਂ ਫਿਰ ਉਹਨਾਂ ਉੱਤੇ ਕਿਹੜਾ ਐਕਟ ਲੱਗੇਗਾ, ਉਹਨਾਂ ਉੱਤੇ ਕੀ ਕਾਰਵਾਈ ਹੋਵੇਗੀ? ਇਹ ਸਭ ਤੋਂ ਵੱਡਾ ਸਵਾਲ ਹੈ। ਸ਼ਿਕਾਇਤਕਰਤਾ ਜਿਹੜੇ ਨੇ ਸਾਬਕਾ ਕਾਨੂੰਗੋ ਨਿਸ਼ਾਨ ਸਿੰਘ, ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਵਿਸਥਾਰਪੂਰਵਕ ਇਸ ਕੇਸ ਸੰਬੰਧੀ, ਉਹਨਾਂ ਨੇ ਸਾਰੀਆਂ ਚਿੱਠੀਆਂ ਦਾ ਵੇਰਵਾ ਦਿੱਤਾ ਹੈ ਔਰ ਕਿੱਥੇ ਤੱਕ ਇਹ ਕਾਰਵਾਈ ਪੁੱਜੀ ਹੈ, ਇਸ ਵਿੱਚੋਂ ਕੌਣ ਬਚ ਰਿਹਾ ਤੇ ਕੌਣ ਕਿਸ ਨੂੰ ਬਚਾ ਰਿਹਾ ਹੈ, ਇਸ ਦੇ ਬਾਰੇ ਉਹਨਾਂ ਦੇ ਜਿਹੜੇ ਖਦਸ਼ੇ ਨੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਉਹ ਤੁਸੀਂ ਵੀ ਸੁਣੋ ਕਿ ਉਹ ਕੀ ਕਹਿ ਰਹੇ ਨੇ। ਨਿਸ਼ਾਨ ਸਿੰਘ ਜੀ, ਤੁਸੀਂ ਜਿਹੜੇ ਮਾਮਲੇ ਨੂੰ ਜ਼ੋਰ-ਸ਼ੋਰ ਦੇ ਨਾਲ ਪਹਿਲੇ ਦਿਨ ਤੋਂ ਚੁੱਕ ਰਹੇ ਹੋ ਕਿ ਇਸ ਵਿੱਚ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਦੀ ਜਵਾਬ ਤਲਬੀ ਹੋਣੀ ਚਾਹੀਦੀ ਹੈ, ਪਰ ਇੱਕ BSF ਦੇ ਆਈਜੀ ਦੀ ਲੈਟਰ ਪੰਜਾਬ ਦੇ ਗ੍ਰਹਿ ਸਕੱਤਰ ਦੇ ਗ੍ਰਹਿ ਵਿਭਾਗ ਦੇ ਸਕੱਤਰ ਤੱਕ ਪੁੱਜੀ ਹੈ।
ਹਾਂਜੀ ਹਾਂਜੀ
ਉਸ ਲੈਟਰ ਦੇ ਵਿੱਚ ਜੋ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹ ਤੁਸੀਂ ਪੜ੍ਹੀ ਹੋਣੀ ਹੈ ਜੀ ਲੈਟਰ।
ਹਾਂਜੀ
ਤੁਹਾਨੂੰ ਲੱਗਦਾ ਹੈ ਕਿ ਸਹੀ ਦਿਸ਼ਾ ਵੱਲ ਵੱਧ ਰਹੀ ਹੈ ਕਾਰਵਾਈ?
ਹਾਂਜੀ ਹਾਂਜੀ ਨਹੀਂ ਜੀ, ਨਹੀਂ ਨਹੀਂ ਸਹੀ ਦਿਸ਼ਾ ਵੱਲ ਨਹੀਂ ਵਧ ਰਹੀ।
ਵਜ੍ਹਾ ਕੀ ਮੰਨਦੇ ਹੋ?
ਇਹਦੇ ਵਿੱਚ ਇਹ ਹੈ ਵੀ BSF ਨੇ ਇੱਕ ਕੰਪਲੇਂਟ ਕੀਤੀ ਸੀ ਚੌਦਾਂ ਛੇ ਉੱਨੀ ਨੂੰ ਵੀ ਸਾਡੇ ਨਾਲ ਕੁਝ ਫਰਾਡ ਹੋਇਆ, ਕੁਝ ਧੱਕਾ ਹੋਇਆ।
ਜੀ ਜੀ
ਚੌਦਾਂ ਛੇ ਉੱਨੀ ਤੋਂ ਬਾਅਦ ਡੀਸੀ ਨੇ ਪੜਤਾਲ ਕੀਤੀ,
ਜੀ
ਆਪਦੇ ਏਡੀਸੀ ਤੋਂ ਪੜਤਾਲ ਕਰਵਾਈ।
ਜੀ
ਸਰਕਾਰੀ ਜ਼ਮੀਨ ਸਰਕਾਰ ਨੂੰ ਹੀ ਵੇਚ ਦਿੱਤੀ ਗਈ ਸੀ
ਜੀ।
BSF ਦੇ ਅਫਸਰਾਂ ਦੀ ਮਿਲੀ ਭੁਗਤ ਨਾਲ ਤੇ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਦੀ ਮਿਲੀ ਭੁਗਤ ਨਾਲ ਤੇ ਕੁਝ ਵਿੱਚ ਰਾਜਨੀਤਿਕ।
ਇੱਕ ਵਾਰੀ ਇੱਥੇ ਵੀ ਜ਼ਿਕਰ ਕਰ ਦਿਓ ਕਿ ਜਿਹੜੀ ਸਰਕਾਰ ਦੀ ਜ਼ਮੀਨ ਕਿਵੇਂ ਸੀ ਤੇ ਸਰਕਾਰ ਨੂੰ ਕਿਵੇਂ ਵੇਚੀ ਗਈ?
BSF ਦੀ ਇੱਕ ਚੌਂਕੀ ਬਣੀ ਸੀ ਹਿੰਦ ਪਾਕ ਬਾਰਡਰ ਤੇ, ਚੌਂਕੀ ਦਾ ਨਾਮ ਹੈ ਨਿਊ ਮੁਹੰਮਦੀ ਵਾਲਾ।
ਜੀ। ਜੀ।
ਵੇਖੋ ਸਾਡੇ ਦੇਸ਼ ਦੇ ਕਿੱਡੇ ਭਗਤ ਨੇ ਇਹ ਸਾਡੇ ਅਫਸਰ ਵੀ BSF ਦੀ ਚੌਂਕੀ ਵੇਚਤੀ।
ਜੀ ਜੀ
ਸਰ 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 BSF ਦੀ ਜ਼ਮੀਨ ਵੇਚ ਦਿੰਦੇ ਹੋਰ ਗੱਲ ਸੀ, BSF ਦੀ ਚੌਕੀ ਚੌਂਕੀ ਜਿੱਥੇ ਬੀਓਪੀ ਉਹਨੂੰ ਕਹਿੰਦੇ ਆ, ਬਾਰਡਰ ਹਿੰਦ ਪਾਕ ਬਾਰਡਰ ਤੇ ਬਣੀ ਹੋਈ ਹੈ।
ਜੀ। ਇਹ ਵੇਚਣ ਦੀ ਜਾਣਕਾਰੀ ਹੈ ਜਿਹੜੀ, ਇਹ ਕਦੋਂ ਦੀ ਹੈ, ਕਿਸ ਨੂੰ ਵੇਚੀ ਗਈ, ਕਿਵੇਂ ਸਰਕਾਰ ਨੂੰ ਹੀ ਵੇਚ ਦਿੱਤੀ ਗਈ BSF ਦੀ ਚੌਂਕੀ?
ਇਹ ਸਾਡੇ ਇੱਕ ਮਹਿਕਮੇ ਦਾ ਪਟਵਾਰੀ ਸੀ, ਉਹਨੇ ਰਿਕਾਰਡ ਟੈਂਪਰ ਕਰਕੇ, ਰਿਕਾਰਡ ਕੱਟ ਵੱਢ ਕਰਕੇ ਆਪਦੇ ਸਾਲੇ ਦੇ ਨਾਂ ਤੇ ਇੱਕ ਹੋਰ ਰਾਜਨੀਤਿਕ ਬੰਦਾ ਉਹਦੇ ਨਾਂ ਜ਼ਮੀਨ ਕਰਤੀ।
ਜੀ ਜੀ
ਇਹ ਸਾਰੀ ਮੈਲਾ ਫਾਈਲ ਨਾਲ ਕੀਤੀ ਗਈ।
ਜੀ
ਉਹਨੂੰ ਪਤਾ ਸੀਗਾ ਵੀ ਇਹ ਕੱਲ ਨੂੰ ਨੋਟੀਫਿਕੇਸ਼ਨ ਹੋਏਗਾ ਤੇ ਜ਼ਮੀਨ ਚੌਂਕੀ ਵਾਲੀ ਜ਼ਮੀਨ ਦੇ ਪੈਸੇ ਮਿਲਣਗੇ।
ਜੀ।
ਉਹਨੇ ਫਿਰ ਹੇਰਾਫੇਰੀ ਕਰਕੇ ਰਿਕਾਰਡ ਟੈਂਪਰ ਕਰਕੇ ਤੇ ਇਹ ਇੱਕ ਕਰੋੜ ਗਿਆਰਾਂ ਲੱਖ ਅੱਠ ਹਜ਼ਾਰ ਦੋ ਸੌ ਛੱਤੀ ਰੁਪਏ ਦਾ ਸਰਕਾਰ ਨੂੰ ਚੂਨਾ ਲਾਇਆ।
ਜੀ।
ਸਰਕਾਰ ਦੀ ਜ਼ਮੀਨ ਸੀ ਤੇ ਸਰਕਾਰ ਨੂੰ ਹੀ ਵੇਚਤੀ।
ਜੀ।
ਤੇ ਏਡੀਸੀ ਨੇ ਪੜਤਾਲ ਕੀਤੀ, ਡੀਸੀ ਸੀ ਇੱਥੇ, ਉਹਨੇ ਪੜਤਾਲ ਕਰਵਾਈ।
ਜੀ।
ਡੀਸੀ ਨੇ ਜਦੋਂ ਪੜਤਾਲ ਕਰਵਾਈ, ਇਹਦੇ ਵਿੱਚ ਸਾਡੇ ਜਿਹੜੇ ਐਸਡੀਐਮ ਸੀ, ਦੋ ਤਿੰਨ ਐਸਡੀਐਮ, ਤਹਿਸੀਲਦਾਰ, ਕਈ ਕਈ ਨਾਇਬ ਤਹਿਸੀਲਦਾਰ, ਕਈ ਕਾਨੂੰਗੋ ਪਟਵਾਰੀ ਇਹਦੇ ਵਿੱਚ ਉਸ ਪੜਤਾਲ ਦੇ ਵਿੱਚ ਫਸ ਗਏ,
ਜੀ ਜੀ। ਦੋਸ਼ੀ ਪਾਏ ਜਾਂਦੇ ਆ,
ਦੋਸ਼ੀ ਪਾਏ ਜਾਂਦੇ ਆ।
ਜੀ।
ਪਰ ਮੈਂ ਅੱਜ ਉਸ ਡੀਸੀ ਦਾ ਨਾਮ ਨਹੀਂ ਲੈਂਦਾ, ਜਿਹੜਾ ਡੀਸੀ ਉਸ ਟਾਈਮ ਇੱਥੇ ਸੀਗਾ ਜਿਹਨੇ ਇਹ ਪੜਤਾਲ ਕਰਵਾਈ, ਉਸ ਡੀਸੀ ਨੇ ਫਿਰ ਮੋਟੀ ਰਿਸ਼ਵਤ ਲੈ ਕੇ ਅਫਸਰਾਂ ਕੋਲੋਂ ਤੇ ਸਿਰਫ ਤਿੰਨ ਬੰਦਿਆਂ ਦੇ ਨਾਮ, ਯਾਨੀ ਕਿ ਇੱਕ ਰਾਜਨੀਤਿਕ ਬੰਦਾ ਸੀ, ਇੱਕ ਉਸ ਪਟਵਾਰੀ ਦਾ ਸਾਲਾ ਸੀ ਤੇ ਇੱਕ ਪਟਵਾਰੀ, ਤਿੰਨ ਬੰਦਿਆਂ ਦੇ ਨਾਮ ਐਫ ਆਈ ਆਰ ਵਾਸਤੇ ਐਸ ਐਸ ਪੀ ਨੂੰ ਲਿਖਤਾ।
ਜੀ। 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 ਜੀ ਜੀ। ਜੀ।
ਤੇ ਆਪ ਸਾਰਿਆਂ ਕੋਲੋਂ ਇਕੱਠੀ ਕਰਕੇ ਮੋਟੀ ਰਕਮ ਰਿਸ਼ਵਤ ਇਕੱਠੀ ਕਰਕੇ ਜੇਲ੍ਹ 'ਚ ਪਾ ਲਈ ਤੇ ਸਾਰਿਆਂ ਨੂੰ ਛੱਡਤਾ।
ਤੇ ਇਹ ਕਿਹੜੇ ਵੇਲੇ ਦੀ ਗੱਲ ਕਰ ਰਹੇ ਹੋ, ਕਿਹੜੇ ਸਮੇਂ ਦੇ ਪੜਤਾਲ ਹੁੰਦੀ ਹੈ?
ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ ਜੀ,
ਮਹੀਨਾ ਕਿਹੜਾ ਸੀ ਉਸ ਵਕਤ?
ਲਗਭਗ ਅਗਸਤ,
ਜੀ। ਤਾਂ ਫਿਰ ਕੀ ਹੋਇਆ, ਇਸ ਤੋਂ ਅੱਗੇ ਕੀ ਹੁੰਦਾ ਹੈ?
ਜੂਨ 'ਚੋਂ ਮੈਂ ਦਰਖਾਸਤ ਦਿੱਤੀ ਚੌਦਾਂ ਛੇ ਉੱਨੀ ਨੂੰ। ਇਸ ਤੋਂ ਅੱਗੇ ਕੀ ਹੁੰਦਾ ਜੀ, ਇਹ ਕੇਸ ਚੱਲਦਾ ਚੱਲਦਾ ਪਟਵਾਰੀ ਦਾ ਕੇਸ ਵਿੱਚ ਸੀਗਾ ਕਮਿਸ਼ਨਰ ਕੋਲੇ।
ਜੀ।
ਜਦੋਂ ਕਮਿਸ਼ਨਰ ਨੇ ਉਸ ਪਟਵਾਰੀ ਨੂੰ ਬਹਾਲ ਕਰਤਾ ਤੇ ਜਿਹੜੀ ਰਿਪੋਰਟ ਸੀ ਏਡੀਸੀ ਵਾਲੀ ਉਹ ਮੰਨੀ ਨਹੀਂ ਗਈ ਤੇ BSF ਦੇ ਅਫਸਰਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ।
ਜੀ। ਜੀ।
ਫਿਰ BSF ਦੇ ਅਫਸਰ ਦਰਖਾਸਤ ਲਿਖਦੇ ਆ ਇੱਕੀ ਪੰਜ ਵੀਹ ਵੀਹ ਨੂੰ,
ਜੀ।
ਉਹ ਸੀਬੀਆਈ ਇਨਕੁਆਇਰੀ ਦੀ ਮੰਗ ਕਰਦੇ ਆ ਵੀ ਇਹਦੇ ਵਿੱਚ ਕਮਿਸ਼ਨਰ ਦੋਸ਼ੀ ਹੈ ਤੇ ਕਮਿਸ਼ਨਰ ਨੇ ਮੋਟੀ ਰਕਮ ਰਿਸ਼ਵਤ ਲੈ ਕੇ ਕਮਿਸ਼ਨਰ ਨੇ ਇਹ ਕੇਸ ਸਾਡਾ ਖਰਾਬ ਕੀਤਾ ਹੈ ਤੇ ਸਾਡੇ ਕੇਸ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ।
ਜੀ। ਜੀ। ਜੀ।
ਇਹ ਲੈਟਰ ਦਾ ਨੰਬਰ ਹੈ ਪੰਜ ਸੌ ਚਾਲੀ ਡੈਸ਼ ਤਰਤਾਲੀ ਇੱਕੀ ਪੰਜ ਵੀਹ ਵੀਹ।
ਜੀ।
ਸਰ ਇਹਦੇ ਵਿੱਚ ਉਹਨਾਂ ਨੇ ਲਿਖਿਆ, BSF ਵਾਲੇ ਅਫਸਰਾਂ ਨੇ ਲਿਖਿਆ ਵੀ ਇਹਦੇ ਵਿੱਚ ਦੋ ਐਸਡੀਐਮ, ਦੋ ਤਹਿਸੀਲਦਾਰ,
ਜੀ। ਜੀ।
ਦੋ ਕਾਨੂੰਗੋ, ਇੱਕ ਪਟਵਾਰੀ ਤੇ ਦੋ BSF ਦੇ ਅਧਿਕਾਰੀ।
ਜੀ।
ਦੇਖੋ BSF ਵਾਲੇ ਖੁਦ ਲਿਖੇ ਵੀ ਸਾਡੇ ਅਧਿਕਾਰੀ ਇਹ ਦੋਸ਼ੀ ਨੇ ਤੇ ਇਸ ਕੇਸ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ।
ਜੀ। ਹੂੰ।
ਫਿਰ ਇਹ ਕਹਾਣੀ ਨੂੰ ਗੋਲਮੋਲ ਗੋਲਮੋਲ ਕੀਤਾ ਜਾਂਦਾ। BSF ਦੇ ਵਿੱਚ ਵੱਡੇ ਅਫਸਰ ਵੱਡੇ ਅਫਸਰ BSF ਦੇ ਇਹਦੇ ਵਿੱਚ ਰਲ ਜਾਂਦੇ ਆ ਤੇ ਇਸ ਕਹਾਣੀ ਨੂੰ ਸਾਰੀ ਨੂੰ ਖਰਾਬ ਕਰ ਦਿੰਦੇ ਆ।
ਜੀ। ਹੂੰ। ਜੀ।
ਅਸੀਂ ਫਿਰ ਮੈਂ ਰਿਟਾਇਰ ਹੋ ਜਾਂਦਾ, ਫਿਰ ਮੈਂ ਰਿਟਾਇਰਮੈਂਟ ਤੋਂ ਬਾਅਦ ਫਿਰ ਮੈਂ ਆਪਦਾ ਜ਼ੋਰ ਲਾਉਣਾ।
ਜੀ।
ਉਦੋਂ ਜਦੋਂ ਇਹ ਪੜਤਾਲ ਚੱਲ ਰਹੀ ਸੀ ਉਦੋਂ ਮੈਂ ਇਸ ਪੜਤਾਲ ਦੇ ਵਿੱਚ ਸੀਗਾ।
ਜੀ, ਤੁਸੀਂ ਪੜਤਾਲ ਦੇ ਵਿੱਚ ਸੀ ਉਦੋਂ?
ਹਾਂ ਹਾਂ ਮੈਂ ਉਦੋਂ ਸਦਰ ਕਾਨੂੰਗੋ ਸੀ ਜਦੋਂ ਇਹ ਪੜਤਾਲ ਚੱਲ ਰਹੀ ਸੀ।
ਜੀ।
ਮੇਰੇ ਦਰਮਿਆਨ ਇਹ ਪੜਤਾਲ ਚੱਲ ਕੇ ਖਤਮ ਹੋ ਗਈ। ਮੁੜ ਕੇ ਜਿਹੜੀ ਕਹਾਣੀ ਚੱਲੀ, ਇਸ ਇਸ ਜੱਦੋ-ਜਹਿਦ ਦੇ ਵਿੱਚ ਅਫਸਰਾਂ ਨੇ ਮੇਰੇ ਨਾਲ ਲਾਗਡਾਟ ਬਣਾ ਲਈ ਤੇ ਮੇਰੀ ਬਦਲੀ ਕਰਤੀ, ਮੈਨੂੰ ਉਹ ਕੱਢਤਾ ਇਸ ਮੈਨੂੰ।
ਜੀ। ਜੀ। ਜਦੋਂ ਇਹ ਹੁਣ ਅਖੀ ਤੁਸੀਂ ਇਹ ਸਾਰਾ ਇਹਦਾ ਪਿਛੋਕੜ ਦੱਸ ਦਿੱਤਾ, ਸਮਝ ਆ ਰਹੀ ਹੈ ਜਿਹੜੇ ਮਸਲੇ ਦੀ। ਹੁਣ ਅਗਲੀ ਗੱਲ ਇਹ ਹੈ ਕਿ ਜਦੋਂ BSF ਦੇ ਆਈ ਜੀ ਸਾਹਿਬ ਪੰਜਾਬ ਦੇ ਗ੍ਰਹਿ ਵਿਭਾਗ ਦੇ ਸਕੱਤਰ ਗੁਰਕਿਰਪਾਲ gurkirat kirpal Singh ਨੂੰ ਭੇਜ ਦਿੰਦੇ ਆ ਰਿਪੋਰਟ, ਉਸ ਤੋਂ ਬਾਅਦ ਤੁਹਾਨੂੰ ਕਿਉਂ ਉਹਨਾਂ ਨੂੰ ਚਿੱਠੀ ਲਿਖਣੀ ਪੈ ਗਈ ਹੈ ਕਿ ਨਹੀਂ ਜੀ, ਇਸ ਦੇ ਵਿੱਚ ਹੋਰ ਬਹੁਤ ਕੁਝ ਹੈ, ਵਾੜ ਹੀ ਵਾ ਖੇਤ ਨੂੰ ਖਾ ਰਹੀ ਹੈ, ਇਹ ਕਿਉਂ ਲਿਖਣਾ ਪਿਆ ਤੁਹਾਨੂੰ?
ਦੇਖੋ ਜੀ, ਜਿਹੜੇ ਆਈਜੀ ਨੇ ਚਿੱਠੀ ਲਿਖੀ ਆ
ਜੀ।
ਉਹਨੇ ਲਿਖਿਆ ਵੀ ਇੱਕ ਕਰੋੜ ਗਿਆਰਾਂ ਲੱਖ ਅੱਠ ਅੱਠ ਹਜ਼ਾਰ ਦੋ ਸੌ ਛੱਤੀ ਰੁਪਈਆ ਰਿਕਵਰ ਕੀਤਾ ਜਾਵੇ।
ਜੀ।
ਜਦੋਂ ਕਿ ਆਈਜੀ ਨੂੰ ਕੇਸ ਬਾਰੇ ਪਤਾ ਹੀ ਨਹੀਂ, ਜਾਂ ਤਾਂ ਉਹ ਜਾਣ ਕੇ ਲਿਖਦਾ ਜਾਂ ਉਹਨੂੰ ਪਤਾ ਨਹੀਂ।
ਜੀ।
ਇਹਦੇ ਵਿੱਚ ਐਫ ਸੀ ਆਰ ਦਾ ਸਰਕਾਰ ਦਾ ਹੁਕਮ ਹੈ, ਹੁਕਮ ਹੈਗਾ ਅੱਠ ਬਾਰਾਂ ਵੀਹ ਵੀਹ ਦਾ, ਮੇਰੀ ਬਦਲੀ ਤੋਂ ਬਾਅਦ ਦਾ।
ਜੀ। ਹੂੰ।
ਮੇਰੀ ਉੱਨੀ ਕੀ ਬਦਲੀ ਕਰ ਦਿੰਦੇ ਇਸ ਕੇਸ ਦੇ ਚੱਕਰ 'ਚ।
ਜੀ।
ਅੱਠ ਬਾਰਾਂ ਵੀਹ ਵੀਹ ਦਾ ਐਫ ਸੀ ਆਰ ਦਾ ਆਰਡਰ ਹੈ, ਉਹਦਾ ਨਾਮ ਹੈ ਮਨਵੇਸ਼ ਸਿੰਘ ਸਿੱਧੂ ਆਈ ਏ ਐਸ।
ਜੀ।
ਉਹ ਲਿਖਦਾ ਵੀ ਇਸ ਕੇਸ ਦੀ ਸਾਰੀ ਸਥਿਤੀ ਦੱਸੋ ਤੇ ਸਮੇਤ ਵਿਆਜ ਇੱਕ ਕਰੋੜ ਗਿਆਰਾਂ ਲੱਖ ਦਾ ਸਮਥਿੰਗ ਦਾ ਸਮੇਤ ਵਿਆਜ ਰਿਕਵਰੀ ਕਰੋ।
ਜੀ। ਜੀ।
ਤੇ ਉਹ ਅੱਜ ਬਣਦੀ ਹੈ ਪੰਜ ਕਰੋੜ, ਲਗਭਗ ਪੰਜ ਕਰੋੜ ਬਣਦੀ ਹੈ ਸਮੇਤ ਵਿਆਜ।
ਜੀ।
ਪਰ ਇੱਥੇ ਕਿਸੇ ਵੀ ਡੀਸੀ ਨੇ, ਕੋਈ ਵੀ ਡੀਸੀ ਅੱਜ ਤੱਕ ਆਇਆ ਉੱਨੀ ਤੋਂ ਲੈ ਕੇ, ਇੱਕ ਡੀਸੀ ਸੀਗਾ ਗੁਰਕਿਰਪਾਲ ਸਿੰਘ ਚਾਹਲ, ਉਹਨੇ ਇਸ ਡੀਏ ਲੈਟਰ ਨੂੰ ਵੇਖਿਆ ਕੀਤਾ, ਉਹਨੇ ਵੀ ਕੁਝ ਨਹੀਂ, ਪਰ ਬਾਕੀ ਡੀਸੀਆਂ ਨੇ ਸਭ ਨੇ, ਕਿਉਂਕਿ ਦੋਸ਼ੀ ਅਮੀਰ ਪੈਸੇ ਵਾਲੇ ਤੇ ਰਾਜਨੀਤਿਕ ਪਹੁੰਚ ਵਾਲੇ ਸੀ, ਕਿਸੇ ਵੀ ਡੀਸੀ ਨੇ ਇੱਕ ਪੈਸਾ ਰਿਕਵਰੀ ਨਹੀਂ ਕੀਤੀ, ਸਰਕਾਰ ਦੇ ਹੁਕਮਾਂ ਨੂੰ ਨਹੀਂ ਮੰਨਿਆ ਡੀਸੀ ਕਿਸੇ ਨੇ ਨਹੀਂ।
ਜੀ। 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 ਮਤਲਬ ਅਖੀਰਲੇ ਪੰਜਾਂ ਸਾਲਾਂ 'ਚ ਜਦੋਂ ਇਹ ਮੁੱਦਾ ਉੱਠਿਆ, ਉਦੋਂ ਤੋਂ ਲੈ ਕੇ ਅੱਜ ਤੱਕ ਜਦੋਂ ਅਸੀਂ ਗੱਲ ਕਰ ਰਹੇ ਹਾਂ, ਕਿਸੇ ਵੀ ਡਿਪਟੀ ਕਮਿਸ਼ਨਰ ਨੇ ਫਿਰੋਜ਼ਪੁਰ ਦੇ ਵਿੱਚ ਰਹਿੰਦਿਆਂ ਇਸ ਤੇ ਕਾਰਵਾਈ ਅੱਗੇ ਨਹੀਂ ਤੋਰੀ।
ਹਾਂ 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 ਬਿਲਕੁਲ ਜੀ। ਆਹ ਹੁਣੇ ਰਜੇਸ਼ ਧੀਮਾਨ ਡੀਸੀ ਨੇ ਬਦਲਿਆ।
ਜੀ।
ਇਸ ਤੋਂ ਪਹਿਲਾਂ ਸਾਰੇ ਡੀਸੀਆਂ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਲੈਟਰ ਲਿਖ ਰਿਹਾ ਵੀ ਇਹਦੇ 'ਚ ਆਹ ਕਰਨ ਵਾਲਾ, ਆਹ ਕਰਨ ਵਾਲਾ।
ਜੀ।
ਉਹਦੇ ਵਿੱਚ ਸਰਕਾਰ ਦਾ ਹੁਕਮ ਸੀ ਵੀ ਬੀਐਸਐਫ ਦੀ ਜ਼ਮੀਨ ਬੀਐਸਐਫ ਨੂੰ ਵਾਪਸ ਦਿਓ।
ਜੀ।
ਅੱਜ ਤੱਕ ਕਿਸੇ ਡੀਸੀ ਨੇ ਬੀਐਸਐਫ ਦੀ ਜ਼ਮੀਨ ਬੀਐਸਐਫ ਨੂੰ ਛਿਆਲੀ ਕਨਾਲ ਵਾਪਸ ਨਹੀਂ ਕੀਤੀ।
ਜੀ।
ਇੱਕ ਇੰਤਕਾਲ ਨੰਬਰ ਹੈਗਾ ਬੱਤੀ ਨੱਬੇ, ਤਬਾਦਲਾ ਕੈਂਸਲ ਕਰਨਾ ਹੈ,
ਜੀ।
ਔਰ ਉਹ ਕੈਂਸਲ ਅੱਜ ਤੱਕ ਕਿਸੇ ਡੀਸੀ ਨੇ ਨਹੀਂ ਕੀਤਾ। ਕਿਉਂ ਨਹੀਂ ਕੀਤਾ?
ਜੀ।
ਕਿਉਂਕਿ ਜਿਹੜੇ ਦੋਸ਼ੀ ਸੀ ਉਹ ਰਾਜਨੀਤਿਕ ਪਹੁੰਚ ਵਾਲੇ ਸੀ, ਅਮੀਰ ਪੈਸੇ ਵਾਲੇ ਸੀ, ਗਿਟਮਿਟ ਅਫਸਰਾਂ ਨਾਲ ਕਰ ਲੈਂਦੇ।
ਪਰ ਜਿਹੜਾ ਇਹ ਤਾਂ ਗੰਭੀਰ ਮੁੱਦਾ ਹੈ ਕਿ ਇੱਕ B S F border security force, ਜਿਸ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੱਖਿਆ ਕਰਨੀ ਹੈ ਦੇਸ਼ ਦੀ, ਬਾਰਡਰ ਸਟੇਟ ਹੈ, ਉਸ ਦੀ ਚੌਂਕੀ ਕੀ ਵਰਤੋਂ ਦੇ ਵਿੱਚ ਨਹੀਂ ਸੀ? ਜੇ ਵਰਤੋਂ ਵਿੱਚ ਸੀ ਤੇ ਇਹ ਤਾਂ ਬਹੁਤ ਵੱਡਾ ਅਪਰਾਧ ਹੋ ਗਿਆ ਕਿ ਜਿਹੜੀ ਸਾਡੀ ਸੁਰੱਖਿਆ ਕਰਦੀ ਹੈ ਬੀਐਸਐਫ, ਉਸ ਦੀ ਚੌਂਕੀ ਨੂੰ ਵੇਚ ਦੇਣਾ।
ਅਸੀਂ ਲਿਖ ਰਹੇ ਹਾਂ ਜੀ, ਅੱਜ ਤੱਕ ਮੈਂ ਲਿਖ ਰਿਹਾ ਵੀ ਨੈਸ਼ਨਲ ਸਿਕਿਉਰਿਟੀ ਨੂੰ ਇਹਨਾਂ ਨੇ ਨੁਕਸਾਨ ਕੀਤਾ
ਜੀ। ਜੀ।
ਤੇ ਦੇਸ਼ ਵਿਰੋਧ ਆ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ।
ਇਹਨਾਂ ਅਫਸਰਾਂ ਨੇ ਗਿਟਮਿਟ ਕਰਕੇ ਸਿਰਫ ਤਿੰਨ ਬੰਦਿਆਂ ਦੇ ਖਿਲਾਫ ਦੇ ਦਿੱਤਾ ਪਰਚਾ, ਤੇ ਹੁਣ ਜਿਹੜਾ ਆਈਜੀ ਹੈ, ਆਈਜੀ ਕੀ ਲਿਖਿਆ?
ਜੀ। ਜੀ। ਜੀ।
ਦੇਖੋ, ਬੀਐਸਐਫ ਦੀ ਕੰਪਲੇਂਟ ਆ ਚੌਦਾਂ ਛੇ ਉੱਨੀ ਦੀ, ਤੇ ਬੀਐਸਐਫ ਦੇ ਇਸ ਕੇਸ ਦੀ ਪੈਰਵਾਈ ਨਹੀਂ ਕਰਦੀ, ਅੱਜ ਤੱਕ ਕੀਤੀ ਨਹੀਂ ਪੈਰਵਾਈ ਬੀਐਸਐਫ ਨੇ।
ਜੀ। ਜੀ।
ਤੇ ਹੁਣ ਆਈਜੀ ਲਿਖ ਰਿਹਾ ਜੀ ਕੇਸ ਜਿਹੜਾ ਕੇਸ ਹੈ ਇਹਨੂੰ ਅਦਾਲਤ 'ਚ ਦਵਾ ਦਵ ਚਲਾਓ।
ਜੀ।
ਉਹ ਤੁਸੀਂ ਤਾਂ ਪੈਰਵਾਈ ਨਹੀਂ ਕਰਦੇ, ਤੁਸੀਂ ਤੁਸੀਂ ਇਸ ਕੰਪਲੇਂਟ 'ਚ ਇਸ ਕੇਸ ਪਾਰਟੀ ਜੋ, ਤੇ ਤੁਸੀਂ ਉਹਨੂੰ ਕਹਿ ਰਹੇ ਹੋ ਪੁਲਿਸ ਵਾਲਿਆਂ ਨੂੰ ਤੇ ਉਹਨੂੰ Gurkirat Kirpal Singh ਸੈਕਟਰੀ ਨੂੰ ਕਹਿ ਰਹੇ ਹੋ, ਹੋਮ ਸੈਕਟਰੀ ਨੂੰ, ਵੀ ਕੇਸ ਦੀ ਦਵਾ ਦਵਾ ਕਰੋ ਕਾਰਵਾਈ, ਤੇ ਤੁਸੀਂ ਆਪ ਤਾਂ ਕਰ ਨਹੀਂ ਰਹੇ।
ਜੀ। ਜੀ ਜੀ ਹੂੰ ਜੀ।
ਨਾ ਹੀ ਕਿਸੇ ਡੀਸੀ ਨੇ ਕੀਤੀ, ਨਾ ਹੀ ਬੀਐਸਐਫ ਵਾਲਿਆਂ ਨੇ ਕਾਰਵਾਈ ਕੀਤੀ ਇਸ ਕੇਸ ਦੀ।
ਹੂੰ ਜੀ।
ਜਦੋਂ ਕਿ ਇਸ ਕੇਸ ਬੜੇ ਵੱਡੇ ਅਫਸਰ, ਬੀਐਸਐਫ ਦੇ ਵੱਡੇ ਅਫਸਰ, ਸਾਡੇ ਕਮਿਸ਼ਨਰ, ਡੀਸੀ ਰੈਂਕ ਦੇ ਅਫਸਰ ਇਹਦੇ ਵਿੱਚ ਦੋਸ਼ੀ ਨੇ।
ਜੀ ਜੀ।
ਮੈਂ ਜਿਹੜੀ ਕੰਪਲੇਂਟ ਲਿਖੀ ਹੈ ਆਈਜੀ ਦੀ ਡੀਓ ਦੇ ਖਿਲਾਫ, ਉਹਦੇ ਵਿੱਚ ਮੈਂ ਲਿਖਿਆ ਵੀ ਵਾੜ ਹੀ ਖੇਤ ਨੂੰ ਖਾ ਗਈ ਹੈ, ਬੀਐਸਐਫ ਦੇ ਅਫਸਰ ਤੇ ਫਿਰੋਜ਼ਪੁਰ ਦੇ ਮਾਲ ਅਫਸਰਾਂ ਦੀ ਮਿਲੀ ਭੁਗਤ ਨਾਲ ਸਰਕਾਰੀ ਜ਼ਮੀਨ ਸਰਕਾਰ ਨੂੰ ਵੇਚੀ ਗਈ ਤੇ ਇੰਨੇ ਰੁਪਏ ਦਾ ਇੱਕ ਕਰੋੜ ਗਿਆਰਾਂ ਲੱਖ ਸਮਥਿੰਗ ਦਾ ਨੁਕਸਾਨ ਹੋਇਆ।
ਜੀ ਜੀ ਜੀ। ਜੀ ਜੀ।
ਉਹਦੇ ਵਿੱਚ ਮੈਂ ਲਿਖਿਆ ਵੀ ਜੇ ਤੁਸੀਂ ਇਹ ਕੇਸ ਸੀਬੀਆਈ ਦੇ ਹਵਾਲੇ ਕਰੋਗੇ ਤਾਂ ਮੈਂ ਸਾਰੇ ਸਬੂਤ ਇਹਨਾਂ ਵੱਡੇ ਅਫਸਰਾਂ ਦੇ, ਬੀਐਸਐਫ ਦੇ ਵੱਡੇ ਅਫਸਰਾਂ ਦੇ ਖਿਲਾਫ ਤੇ ਡੀਸੀ, ਕਮਿਸ਼ਨਰ ਜਿਨ੍ਹਾਂ ਨੇ ਰਿਸ਼ਵਤਾਂ ਖਾਧੀਆਂ ਨੇ, ਮੈਂ ਡੀਸੀ, ਕਮਿਸ਼ਨਰ, ਐਸਡੀਐਮ ਸਾਰਿਆਂ ਦੇ ਖਿਲਾਫ ਸਬੂਤ ਪੇਸ਼ ਕਰਾਂਗਾ ਜੇ ਤੁਸੀਂ ਇਹ ਕੇਸ ਸੀਬੀਆਈ ਨੂੰ ਦੇ ਦਿਓ ਤਾਂ।
ਜੀ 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 ਜੀ। ਮਤਲਬ ਹੁਣ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਸ ਕੇਸ ਦੇ ਵਿੱਚ ਇੱਥੇ ਕੁਝ ਨਹੀਂ ਬਣ ਸਕਦਾ, ਸੀਬੀਆਈ ਦੀ ਜਾਂਚ ਹੋਵੇ ਫੇਰ ਹੀ ਪੜਤਾਲ ਸਹੀ ਹੋ ਸਕਦੀ ਹੈ।
ਦੇਖੋ ਜੀ, ਬੀਐਸਐਫ ਦੇ ਵੱਡੇ ਅਫਸਰ ਤੇ ਸਾਡੇ ਰੈਵਨਿਊ ਡਿਪਾਰਟਮੈਂਟ ਦੇ ਵੱਡੇ ਅਫਸਰ, ਕਮਿਸ਼ਨਰ ਤੇ ਬੀਐਸਐਫ ਦੇ ਆਈਜੀ ਤੱਕ ਇਹ ਰਲ ਚੁੱਕੇ ਨੇ ਇਸ ਕੇਸ 'ਚ।
ਜੀ।
ਇਸ ਕੇਸ ਦੇ ਵਿੱਚ ਇਹ ਰਲ ਚੁੱਕੇ ਨੇ, ਤਾਂ ਹੀ ਆ ਚਿੱਠੀ ਆਈਜੀ ਨੇ ਗੋਲ ਮੋਲ ਚਿੱਠੀ ਲਿਖੀ ਹੈ।
ਨਿਸ਼ਾਨ ਸਿੰਘ ਜੀ, ਤੁਸੀਂ ਬਹੁਤ ਵੱਡਾ ਇਲਜ਼ਾਮ ਗੰਭੀਰ ਲਗਾ ਰਹੇ ਹੋ, ਕਿਤੇ ਨਾ ਹੋਵੇ ਕੱਲ੍ਹ ਨੂੰ ਪੜਤਾਲ ਦੇ ਵਿੱਚ ਉਹ ਨਿਰਦੋਸ਼ ਪਾਏ ਜਾਣ ਤਾਂ ਫਿਰ ਤੁਹਾਨੂੰ ਕਾਨੂੰਨੀ ਖਮਿਆਜੇ ਭੁਗਤਣੇ ਪੈਣ।
ਮੈਂ ਕਹਿੰਦਾ ਜੀ ਮੈਨੂੰ ਜੋ ਭੁਗਤਣਾ ਪਵੇ ਮੈਂ ਤਿਆਰ ਹਾਂ, ਮੇਰੇ ਕੋਲ ਸਾਰੇ ਸਬੂਤ ਆ, ਬਟ ਇਹ ਕੇਸ ਸੀਬੀਆਈ ਦੇ ਹਵਾਲੇ ਕੀਤਾ ਜਾਵੇ।
ਜੀ
ਇਹ ਅਫਸਰ ਵੱਡੇ ਅਫਸਰ ਵਿੱਚ ਦੋਸ਼ੀ ਨੇ। ਬੀਐਸਐਫ ਨੇ ਆਪਦੀ ਚਿੱਠੀ 'ਚ ਲਿਖਿਆ ਵੀ ਸਾਡੇ ਅਫਸਰ ਦੋਸ਼ੀ ਨੇ, ਤੇ ਫਿਰ ਅੱਜ ਆਈਜੀ ਕਿਉਂ ਨਹੀਂ ਲਿਖ ਰਿਹਾ?
ਜੀ ਜੀ ਹੂੰ ਜੀ।
ਆਈਜੀ ਸਾਰਿਆਂ ਨੂੰ ਬਚਾ ਰਿਹਾ। ਆਈਜੀ ਤਾਂ ਇਸ ਇਹਦੇ ਵਿੱਚ ਰਕਬਾ ਵਾਪਸ ਕਰਨ ਦੀ ਮੰਗ ਨਹੀਂ ਕਰ ਰਿਹਾ ਵੀ ਸਾਡਾ ਰਕਬਾ ਸਾਨੂੰ ਵਾਪਸ ਦਿਓ। ਕਿਉਂ ਨਹੀਂ ਕਰ ਰਿਹਾ ਆਈਜੀ ਵੀ ਸਾਡਾ ਰਕਬਾ ਸਾਨੂੰ ਵਾਪਸ ਦਿਓ, ਸਾਡੇ ਪੈਸੇ ਸਾਨੂੰ ਸਮੇਤ ਵਿਆਜ ਵਾਪਸ ਦਿਓ?
ਹੂੰ ਜੀ
ਇਸ ਆਈਜੀ ਨੇ ਇਹਦੇ ਵਿੱਚ ਕਿਉਂ ਨਹੀਂ ਲਿਖਿਆ?
ਜੀ।
ਆਪ ਦੇ ਅਫਸਰਾਂ ਦਾ ਕਿਉਂ ਨਹੀਂ ਲਿਖਿਆ ਵੀ ਸਾਡੇ ਅਫਸਰ ਵੀ ਦੋਸ਼ੀ ਨੇ?
ਤੁਹਾਨੂੰ ਲੱਗਦਾ ਕਿ ਜਾਂ ਤੇ ਆਈਜੀ ਅਣਜਾਣ ਨੇ ਜਾਂ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਹੇਠਲੇ ਵੱਲੋਂ?
ਦੇਖੋ ਜੀ, ਇਹ ਜਿਹੜਾ ਆਈਜੀ ਹੈ, ਜਿਸ ਆਈਜੀ ਨੇ ਇਹ ਲਿਖੀ ਹੈ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਜਿਸ ਆਈਜੀ ਨੇ ਇਹ ਡੀਓ ਲੈਟਰ ਲਿਖਿਆ ਹੈ, ਮੇਰਾ ਇਹ ਦਿਮਾਗ ਹੈ ਵੀ ਉਹਨੂੰ ਕੱਖ ਨਹੀਂ ਪਤਾ ਵਿਚਾਰੇ ਨੂੰ, ਇਸ ਆਈਜੀ ਨੂੰ ਕੱਖ ਨਹੀਂ ਪਤਾ, ਸਿਰਫ ਦਸਤਖਤ ਨੇ।
ਜੀ। ਜੀ। ਜੀ
ਜੇ ਉਹਨੂੰ ਪਤਾ ਹੁੰਦਾ, ਡਾਕੂਮੈਂਟਾਂ ਤੇ ਉਹ ਲਿਖਦਾ, ਤਾਂ ਇਹਦਾ ਸਰਕਾਰ ਦਾ ਹੁਕਮ ਹੈ ਵੀ ਸਮੇਤ ਵਿਆਜ ਪੈਸੇ ਰਿਕਵਰ ਕਰੋ।
ਜੀ ਜੀ।
ਤੇ ਉਹਨੇ ਤਾਂ ਵਿਚਾਰੇ ਨੇ ਲਿਖਿਆ ਵੀ ਇੱਕ ਕਰੋੜ ਗਿਆਰਾਂ ਲੱਖ ਸਾਡਾ ਰਿਕਵਰ ਕਰੋ, ਜਦੋਂ ਕਿ ਸਮੇਤ ਵਿਆਜ ਇਹ ਪੰਜ ਕਰੋੜ ਬਣਦੀ ਹੈ।
ਹੂੰ। ਤੇ ਤੁਸੀਂ ਜਦੋਂ ਹੁਣ ਇਹ ਸ਼ਿਕਾਇਤ ਭੇਜ ਚੁੱਕੇ ਹੋ ਗ੍ਰਹਿ ਮਹਿਕਮੇ ਦੇ ਸਕੱਤਰ ਨੂੰ, ਤੁਹਾਨੂੰ ਕੋਈ ਮੋੜਵਾਂ ਜਵਾਬ ਆਇਆ ਜਾਂ ਤੁਹਾਨੂੰ ਇਸ ਤਰ੍ਹਾਂ ਪਹਿਲਾਂ ਵੀ ਕਈ ਚਿੱਠੀਆਂ ਲਿਖੀਆਂ ਉਸ ਦੇ ਜਵਾਬ ਮਿਲੇ ਆ ਸਮੇਂ ਤੇ?
ਦੇਖੋ ਜੀ, ਮੈਂ ਤਾਂ ਗਵਰਨਰ ਤੱਕ ਚਿੱਠੀਆਂ ਲਿਖ ਰਿਹਾ, ਠੀਕ ਹੈ, ਗਵਰਨਰ ਤੋਂ ਚਿੱਠੀਆਂ ਜਾਂਦੀਆਂ ਚੀਫ ਸੈਕਟਰੀ ਨੂੰ, ਚੀਫ ਸੈਕਟਰੀ ਤੋਂ ਇੱਕ ਆ ਕੱਲ੍ਹ ਪਰਸੋਂ ਚਿੱਠੀ ਆਈ ਹੈ ਮੇਰੇ ਕੋਲ ਦੋ ਨੌ ਨੂੰ, ਉਹਦੇ ਵਿੱਚ ਉਹਨਾਂ ਮੁੱਖ ਡਾਇਰੈਕਟਰ ਵਿਜੀਲੈਂਸ ਤੋਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਦੇ ਦਫ਼ਤਰ ਦੀ ਇਹਦੇ ਵਿੱਚ ਟਿੱਪਣੀ ਦਿਓ।
ਜੀ। ਜੀ ਜੀ। ਜੀ।
ਠੀਕ ਹੈ ਇਹ ਗੱਲ ਵੀ ਟਿੱਪਣੀ ਦਿਓ, ਬਟ ਜਦੋਂ B S F ਵਾਲੇ ਇਸ ਕੇਸ ਨੂੰ ਦਬਾ ਰਹੇ ਨੇ ਆਪ ਹੀ ਖੁਦ, ਤੇ ਸਾਡੇ ਜਿਹੜੇ ਅਫਸਰ ਇਹ 'ਚ ਦੋਸ਼ੀ ਨੇ, ਵੱਡੇ ਅਫਸਰ, ਤਹਿਸੀਲਦਾਰ ਵਗੈਰਾ, ਉਹ ਸਾਰੇ ਰਲ ਮਿਲ ਕੇ, ਦੇਖੋ ਸਰ ਜੀ ਪਤਾ ਕੀ ਹੈ, ਇਸ ਕੇਸ ਦੇ ਵਿੱਚ ਕੋਈ ਵੀ ਬੰਦਾ ਰਾਜਨੀਤਿਕ, ਕੋਈ ਵੀ ਅਫਸਰ ਗੱਲ ਨਹੀਂ ਕਰ ਰਿਹਾ ਸਿਵਾਏ ਨਿਸ਼ਾਨ ਸਿੰਘ ਤੋਂ।
ਜੀ ਜੀ, ਜੀ ਹੂੰ ਹੂੰ ਜੀ ਜੀ
ਨਿਸ਼ਾਨ ਸਿੰਘ ਤੋਂ ਸਿਵਾਏ ਕੋਈ ਨਹੀਂ ਗੱਲ ਕਰ ਰਿਹਾ ਵੀ ਇਹ ਧੱਕਾ ਹੈ, ਇਹ ਗਲਤ ਹੈ।
ਹੂੰ
ਦੇਖੋ B S F ਦੀ ਚੌਂਕੀ ਵੇਚਤੀ, B S F ਦੀ ਚੌਂਕੀ ਵੇਚਤੀ ਜਿੱਥੇ ਇਸ ਟਾਈਮ B S F security ਕਰ ਰਹੀ ਹੈ ਹਿੰਦ ਪਾਕ ਬਾਰਡਰ ਦੇ ਉੱਤੇ।
ਹੂੰ ਜੀ ਜੀ ਨਿਸ਼ਾਨ ਸਿੰਘ ਜੀ, ਮਸਲਾ ਬੜਾ ਗੰਭੀਰ ਹੈ।
ਹੱਦ ਹੋ ਗਈ ਉਹਨਾਂ ਹੱਦ ਹੋ ਗਈ ਉਹਨਾਂ ਲੀਡਰਾਂ ਦੀ।
ਤੁਸੀਂ ਕਿਹਾ ਤੁਸੀਂ ਕਿਹਾ ਕਿ ਚਿੱਠੀਆਂ ਲਿਖੀਆਂ ਨੇ, ਹੋਰ ਕੋਈ ਇਸ ਤੇ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਇਸ ਦੇ ਵਿੱਚ ਕੋਈ ਨਾ ਕੋਈ ਕਿਸੇ ਮਸਲੇ ਦੇ ਵਿੱਚ ਕੋਈ ਮਜਬੂਰ ਹੈ ਜਾਂ ਫਿਰ ਕੋਈ ਮਿਲੀ ਭੁਗਤ ਹੈ ਕਿਸੇ ਦੀ। ਹੁਣ ਪੰਜਾਬ ਦੇ ਗਵਰਨਰ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਜੀ, ਉਹ ਸਰਹੱਦੀ ਦੌਰਾ ਕਰ ਰਹੇ ਨੇ, ਉਹਨਾਂ ਨੇ ਐਲਾਨ ਕੀਤਾ ਹੋਇਆ ਸਤੰਬਰ ਮਹੀਨੇ ਦੇ ਅਖੀਰਲੇ ਹਫ਼ਤੇ 'ਚ। ਤੁਸੀਂ ਫਿਰੋਜ਼ਪੁਰ ਦੇ ਵਾਸੀ ਹੋ, ਫਿਰੋਜ਼ਪੁਰ ਵੀ ਉਹਨਾਂ ਜ਼ਿਲ੍ਹਿਆਂ 'ਚੋਂ ਇੱਕ ਹੈ। ਤੁਸੀਂ ਉਦੋਂ ਮਿਲਣ ਦੀ ਕੋਸ਼ਿਸ਼ ਕਰੋਗੇ ਉਹਨਾਂ ਨੂੰ ਕਿ ਮਿਲ ਕੇ ਹੀ ਦੱਸਿਆ ਜਾਵੇ ਮਸਲਾ?
ਦੇਖੋ ਜੀ, ਮੈਂ ਜੋ ਕੀਤਾ, ਮੈਂ ਇੱਕ ਇੰਗਲਿਸ਼ ਦੇ ਲੈਟਰ ਲੈਟਰ ਇੰਗਲਿਸ਼ ਦੇ ਵਿੱਚ ਬਣਾ ਕੇ ਰੱਖਿਆ ਹੋਇਆ, ਉਹ ਮੈਂ ਗਵਰਨਰ ਨੂੰ ਦੇਣਾ ਚਾਹੁੰਦਾ, ਮੇਰਾ ਮੌਕਾ ਨਹੀਂ ਲੱਗ ਰਿਹਾ।
ਜੀ।
ਮੈਂ ਵੈਸੇ ਗਵਰਨਰ ਤੋਂ ਜਦੋਂ ਦਾ ਇਹ ਗਵਰਨਰ ਨਵਾਂ ਆਇਆ, ਮੈਂ ਟਾਈਮ ਇਹਨਾਂ ਤੋਂ ਪੰਜ ਚਾਰ ਵਾਰੀ ਮੰਗ ਲਿਆ।
ਜੀ।
ਮੈਂ ਲਿਖਿਆ ਇਹਨਾਂ ਨੂੰ ਮੈਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਪਰ ਮੈਨੂੰ ਸਮਾਂ ਨਹੀਂ ਮਿਲਦਾ।
ਹੂੰ
ਸਮਾਂ ਕਿਉਂ ਨਹੀਂ ਮਿਲਦਾ? ਮੇਰੀ ਸੋਚ ਇਹ ਹੈ ਵੀ ਜਿਹੜੇ ਉੱਥੇ ਬੈਠੇ ਥੱਲੇ I A S P C S ਅਫਸਰ, ਵੀ ਮੇਰੇ ਹਿਸਾਬ ਨਾਲ ਮੈਨੂੰ ਉਹ ਮਿਲਣ ਨਹੀਂ ਦਿੰਦੇ।
ਜੀ, ਹੂੰ
ਮੈਂ ਸੀਐਮ ਸਾਹਿਬ ਨੂੰ ਬੜੀ ਵਾਰੀ ਲਿਖਤਾ ਵੀ ਮੈਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਪਰ ਮੈਨੂੰ ਸ਼ੱਕ ਹੈ ਵੀ ਅਫਸਰ ਜਿਹੜੇ ਉਹ ਮੈਨੂੰ ਮੈਨੂੰ ਮਿਲਣ ਨਹੀਂ ਦਿੰਦੇ।
ਜੀ। ਹੂੰ
ਹੁਣ ਮੈਂ ਇਹਦੇ ਅੰਗਰੇਜ਼ੀ ਦੇ ਵਿੱਚ ਇੱਕ ਲੈਟਰ ਬਣਾ ਕੇ ਰੱਖਿਆ ਹੋਇਆ ਹੈ, ਜਿਹੜਾ ਮੈਂ ਉਹਨਾਂ ਨੂੰ ਮਿਲਣ ਵਾਸਤੇ ਸਮਾਂ ਲੈਣ ਵਾਸਤੇ ਪੱਚੀ ਤਰੀਕ ਨੂੰ ਸਰਹੱਦੀ ਪਿੰਡਾਂ, ਸਰਹੱਦੀ ਜ਼ਿਲ੍ਹਿਆਂ ਦੇ ਦੌਰਿਆਂ ਤੇ ਜਦੋਂ ਆਣਾ ਉਹਨਾਂ ਨੇ ਗਵਰਨਰ ਸਾਹਿਬ ਨੂੰ, ਉਹ ਮੈਂ ਈਮੇਲ ਇੱਕ ਦੋ ਚਾਰ ਦਿਨਾਂ 'ਚ ਕਰਨੀ ਆ ਉਹਨਾਂ ਨੂੰ ਵੀ ਜਦੋਂ ਤੁਸੀਂ ਫਿਰੋਜ਼ਪੁਰ ਆਓ ਤੇ ਮੈਨੂੰ ਕਰੀਬ ਪਲੀਜ਼ ਮੈਨੂੰ ਜ਼ਰੂਰ ਮਤਲਬ ਮਿਲੋ ਜਾਂ ਮੈਂ ਤੁਹਾਨੂੰ ਮੈਨੂੰ ਸਮਾਂ ਦੇ ਦਿਓ, ਮੈਂ ਤੁਹਾਨੂੰ ਮਿਲ ਲਵਾਂ।
ਜੀ। ਹੂੰ ਹੂੰ ਜੀ। ਹੂੰ ਜੀ।
ਇੱਕ ਇਹ ਮੈਟਰ ਹੈ, ਇੱਕ ਜਹਾਜ਼ ਗਰਾਊਂਡ ਵਾਲਾ ਮੈਟਰ ਹੈ, ਜਿਹੜਾ ਜਹਾਜ਼ ਵੇਖੋ, ਜਹਾਜ਼ ਜਹਾਜ਼ ਦੀ ਪੱਟੀ ਵੇਚਤੀ ਅਫਸਰਾਂ ਨੇ।
ਜੀ ਹੂੰ ਹੂੰ
ਇਹ ਸਾਡੇ ਦੇਸ਼ ਦੀ ਸਿਕਿਉਰਿਟੀ ਕਿੱਥੇ ਹੈ?
ਹੂੰ
ਸਿਕਿਉਰਿਟੀ B S F ਦੇ ਵਿੱਚ ਬਹੁਤ ਕੁਝ ਹੈ।
ਜੀ।
ਮੇਰੀ ਤਾਂ ਮੈਂ ਤਾਂ ਗਰੀਬ ਬੰਦਾ, ਮੇਰੀ ਕੋਈ ਸੁਣਦਾ ਨਹੀਂ, ਕਿਉਂਕਿ ਮੈਂ ਇਕੱਲਾ ਹਾਂ, ਮੈਂ ਇਕੱਲਾ, ਕੋਈ ਰਾਜਨੀਤਿਕ ਮੇਰੇ ਨਾਲ ਨਾਰਾ ਨਹੀਂ ਮਾਰਦਾ, ਕੋਈ ਅਫਸਰ ਨਹੀਂ ਹਾਂ ਦਾ ਨਾਰਾ ਮਾਰਦਾ।
ਹੂੰ ਹੂੰ
ਉਹਨਾਂ ਨੇ ਉਹਨਾਂ ਨੂੰ ਹੈ ਵੀ ਜੇ ਕੁਝ ਬਣ ਗਿਆ ਤਾਂ ਠੀਕ ਹੈ, ਜੇ ਮਰ ਗਿਆ ਤਾਂ ਨਿਸ਼ਾਨ ਸਿੰਘ, ਮਰੇਗਾ ਤਾਂ ਨਿਸ਼ਾਨ ਸਿੰਘ, ਜੇ ਬਣ ਗਿਆ ਤਾਂ ਠੀਕ ਹੈ।
ਜੀ। ਤਾਂ ਤੁਸੀਂ ਇਸ ਮਾਮਲੇ ਦੇ ਵਿੱਚ ਬਰੀਕੀ ਨਾਲ ਜਾਣਕਾਰੀ ਵੀ ਦਿੱਤੀ ਹੈ ਔਰ ਸ਼ਿਕਾਇਤ ਕਰ ਰਹੇ ਹੋ, ਔਰ ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ ਕਿ ਜੇਕਰ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਕੋਈ ਵੀ ਸਾਥ ਨਹੀਂ ਦਿੰਦਾ।
ਤੁਸੀਂ ਸਾਡੇ ਨਾਲ ਜੁੜ ਕੇ ਆਪ ਕੀਮਤੀ ਸਮਾਂ ਕੱਢਿਆ, ਜਾਣਕਾਰੀ ਦਿੱਤੀ ਹੈ, ਬਹੁਤ ਸ਼ੁਕਰੀਆ ਜੀ। ਅਸੀਂ ਵਿਸਥਾਰਪੂਰਵਕ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਮਾਮਲਾ ਬੇਹੱਦ ਗੰਭੀਰ ਹੈ। ਇਸ ਮਾਮਲੇ ਦੇ ਵਿੱਚ ਚਾਹੇ ਸੂਬਾ ਸਰਕਾਰ ਦੇ ਵਿੱਚ ਅਧਿਕਾਰੀ ਨੇ, ਉਹਨਾਂ ਨੂੰ ਜਾਂ ਫਿਰ ਸੈਂਟਰ ਸਰਕਾਰ ਤੱਕ ਇਸ ਮਾਮਲੇ ਨੂੰ ਨੋਟਿਸ ਦੇ ਵਿੱਚ ਲੈਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਮਿਲੀ ਭੁਗਤ ਦੇ ਦੋਸ਼ ਲੱਗੇ ਹੋਏ ਨੇ ਔਰ ਉਸ ਦੇ ਵਿੱਚ ਕਈ ਅਧਿਕਾਰੀਆਂ ਦੀ ਇਨਵੋਲਵਮੈਂਟ ਦੇ ਦੋਸ਼ ਲੱਗੇ ਨੇ। ਔਰ ਜੇਕਰ ਨਿਸ਼ਾਨ ਸਿੰਘ ਦਾ ਕਹਿਣਾ ਸ਼ਿਕਾਇਤਕਰਤਾ ਦਾ ਕਿ ਜੇਕਰ ਸੀਬੀਆਈ ਕੇਂਦਰੀ ਏਜੰਸੀ ਇਸ ਮਾਮਲੇ ਦੀ ਜਾਂਚ ਕਰੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ, ਤੇ ਇਸ ਦੀ ਪੜਤਾਲ ਬਹੁਤ ਜ਼ਰੂਰੀ ਹੈ। ਹੁਣ ਤੱਕ ਜਿਹੜੀਆਂ ਪੜਤਾਲਾਂ ਹੋਈਆਂ, ਇਸ ਦੇ ਵਿੱਚ ਇਹ ਨਹੀਂ ਕਿ ਕੋਈ ਦੋਸ਼ੀ ਨਹੀਂ ਨਿਕਲਿਆ, ਦੋਸ਼ੀ ਨਿਕਲੇ, ਪਰ ਦੋਸ਼ੀ ਬਚਾਏ ਵੀ ਗਏ, ਇਹ ਵੀ ਦੋਸ਼ ਨੇ। ਹੁਣ ਸੀਬੀਆਈ ਪੜਤਾਲ ਦੀ ਮੰਗ ਕੀਤੀ ਗਈ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਗਵਰਨਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦਾ ਗ੍ਰਹਿ ਮਹਿਕਮਾ ਔਰ ਸੈਂਟਰ ਦੇ ਵਿੱਚ ਬੈਠੇ ਡੀਜੀ ਬੀਐਸਐਫ ਉਹ ਇਸ ਨੂੰ ਕਿਵੇਂ ਦੇਖਦੇ ਨੇ, ਕਿਵੇਂ ਲੈਂਦੇ ਨੇ ਇਸ ਮਸਲੇ ਨੂੰ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਦੋਂ ਤੱਕ ਨਹੀਂ ਬੈਠਣਗੇ ਚੁੱਪ ਕਰਕੇ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਸਹੀ ਪੜਤਾਲ ਕਰਕੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਫਿਲਹਾਲ ਤੁਸੀਂ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।